ਬਿਆਸ ਦਰਿਆ ਦੇ ਪਾਣੀ ਦੀ ਮਾਰ ਦੀ ਜੇਕਰ ਗੱਲ ਕਰੀਏ ਤਾਂ ਵੱਖ-ਵੱਖ ਇਲਾਕਿਆਂ ਤੋਂ ਅਜਿਹੀਆਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸਾਹਮਣੇ ਆ ਰਹੀਆਂ ਨੇ। ਇਸ ਸਮੇਂ ਅਸੀਂ ਕਪੂਰਥਲਾ ਦੇ ਧਾਰੀਵਾਲ ਬੇਟ ਖੇਤਰ ਦੇ ਵਿੱਚ ਮੌਜੂਦ ਹਾਂ ਔਰ ਸਾਹਮਣੇ ਦੀਆਂ ਤਸਵੀਰਾਂ ਦੀ ਗੱਲ ਕਰਾਂਗੇ, ਕਰੀਬ 2 ਕਿਲੋਮੀਟਰ ਦੀ ਦੂਰੀ ਉੱਤੇ ਦਰਿਆ ਬਿਆਸ ਜਿਹੜਾ ਹੈਗਾ ਉਹ ਵਹਿ ਰਿਹਾ ਹੈ। ਔਰ ਹੁਣ ਤੱਕ ਦੀ ਜੇਕਰ ਗੱਲ ਕਰੀ ਜਾਵੇ ਤਾਂ ਕਰੀਬ 10 ਦਿਨਾਂ ਤੋਂ ਇਸ ਖੇਤਰ ਦੇ ਵਿੱਚ ਦਰਿਆ ਬਿਆਸ ਦੇ ਪਾਣੀ ਦੀ ਮਾਰ ਜਿਹੜੀ ਹੈਗੀ ਹੈ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਇਸ ਸਮੇਂ ਤੁਸੀਂ ਬੰਨ ਦੇ ਉੱਤੇ ਮੌਜੂਦ ਹਾਂ ਔਰ 2 ਕਿਲੋਮੀਟਰ ਦੂਰੀ ਤੋਂ ਬਿਆਸ ਦਰਿਆ ਦਾ ਪਾਣੀ ਇੱਥੋਂ ਤੱਕ ਮਾਰ ਕਰਦਾ ਹੋਇਆ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਮੇਰੇ ਨਾਲ ਇਸ ਸਮੇਂ ਵੱਖ-ਵੱਖ ਪਿੰਡ ਵਾਸੀ ਜਿਹੜੇ ਨੇ ਮੌਜੂਦ ਨੇ ਔਰ ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ ਔਰ ਕਿੰਨੇ ਸਮੇਂ ਤੋਂ ਇਹ ਮਾਰ ਜਿਹੜੀ ਹੈਗੀ ਆ ਇਹਨਾਂ ਕਿਸਾਨਾਂ ਨੂੰ ਪੈ ਰਹੀ ਆ, ਅੱਜ ਤੱਕ ਕੋਈ ਮੁਆਵਜ਼ਾ ਮਿਲਿਆ ਹੈ ਜਾਂ ਫਿਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਜਿਹੇ ਹਾਲਾਤਾਂ ਦੇ ਵਿੱਚ ਉਹਨਾਂ ਦਾ ਹਾਲ ਚਾਲ ਜਾਣਨ ਜਾਂ ਨੁਕਸਾਨ ਬਾਰੇ ਜਾਣਨ ਆਇਆ, ਤਾਂ ਉਸ ਦੇ ਬਾਰੇ ਗੱਲਬਾਤ ਇੱਕ ਵਾਰੀ ਕਰ ਲੈਂਦੇ। ਸਰ, ਕੀ ਨਾਮ ਹੈ?
ਮੇਰਾ ਨਾਮ ਯੁੱਧਵੀਰ ਸਿੰਘ ਹੈ ਜੀ, ਸਾਬਕਾ ਸਰਪੰਚ ਹਾਂ ਧਾਲੀਵਾਲ ਤੋਂ।
ਯੁੱਧਵੀਰ ਜੀ, ਕਿੰਨਾ ਕੁ ਇਲਾਕਾ ਹੈਗਾ ਇਸ ਪਿੰਡ ਦਾ ਔਰ ਪਿੰਡ ਦਾ ਨਾਮ ਇੱਕ ਵਾਰੀ ਮੈਂਸ਼ਨ ਜ਼ਰੂਰ।
Dhaliwal Bet ਦਾ ਤੇ ਟੁਕੜਾ ਨੰਬਰ 3 ਗੁਰਮੁਖ ਸਿੰਘ ਵਾਲਾ ਤੇ ਮੰਡ ਰਾਮਪੁਰਾ, ਇਹ 2400 ਏਕੜ ਦੇ ਲਾਗੇ ਛਾਗੇ ਰਕਬਾ ਹੈ।
ਠੀਕ ਹੈ। ਪਰ ਉਸ ਕਿਹੜੀਆਂ ਕਿਹੜੀਆਂ ਫਸਲਾਂ ਜਿਹੜੀਆਂ ਇਸ ਪਾਣੀ ਦੀ ਮਾਰ ਹੇਠ ਹੈ?
ਕੋਈ 70-80% ਜਿਹੜਾ ਉਹ ਝੋਨਾ ਵਾ, 10% ਹੋਰ ਫਸਲਾਂ, 20% ਆ, ਕੁਛ ਉਹ 'ਚ ਗੰਨਾ ਵਾ, ਕੋਈ ਹਰਾ ਚਾਰਾ ਵਾ, ਇਸ ਤਰ੍ਹਾਂ ਦੀਆਂ ਵੱਖ-ਵੱਖ ਫਸਲਾਂ ਹੈਗੀਆਂ।
ਵੱਖ ਵੱਖ ਫਸਲਾਂ ਹੈਗੀਆਂ। ਔਰ ਇਹ ਜਿਹੜਾ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਪਾਣੀ ਦੀ ਮਾਰ ਦੀ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਹਰ ਵਾਰ ਦੀ ਹੈਗੀ ਆ ਜਾਂ ਫਿਰ ਇਸ ਵਾਰ?
ਕੁਛ ਟਾਈਮ ਵਿੱਚ ਨਹੀਂ ਵੀ ਆਉਂਦਾ। 88 ਚ ਪਹਿਲੀ ਵਾਰੀ ਸਾਡੀ ਸੁਰਤ ਚ ਆਇਆ, ਬਹੁਤ ਉਦੋਂ ਤਬਾਹੀ ਹੋਈ, ਬਾਹਰ ਬੰਨ ਬੁੰਨ ਸਾਰਾ ਏਰੀਆ, ਕਪੂਰਥਲਾ ਜ਼ਿਲ੍ਹਾ ਸਾਰਾ ਹੀ ਪ੍ਰਭਾਵਿਤ ਹੋਇਆ। ਉਸ ਤੋਂ ਬਾਅਦ ਫਿਰ ਇਹ 91 92 ਚ ਆਉਂਦਾ, ਉਦੋਂ ਥੋੜਾ ਨੁਕਸਾਨ ਹੋਇਆ, ਪਾਣੀ ਆਇਆ ਨਿਕਲ ਗਿਆ। ਫਿਰ ਇਹ ਆਇਆ 12 ਚ ਆਇਆ, ਫਿਰ ਉਦੋਂ ਵੀ ਨੁਕਸਾਨ ਹੋਇਆ। ਫਿਰ ਆ 23 ਚ ਫਿਰ ਆਇਆ, 23 ਚ ਵੀ ਬਹੁਤ ਸਾਰਾ ਹੀ ਮੰਡ ਦੀ ਜਿਹੜੀ ਫਸਲ ਸੀ ਲਗਭਗ ਖਰਾਬ ਹੋ ਗਈ। ਹੁਣ ਦੁਬਾਰਾ ਫਿਰ 25 ਚ ਆਇਆ, ਇੱਕ ਸਾਲ ਹੀ ਵਿੱਚ ਨਿਕਲਿਆ।
ਤੇ ਇਹਦੇ ਵਿੱਚ ਇੱਥੇ ਬੰਨ ਟੁੱਟਾ ਵੀ ਸੀਗਾ ਕੋਈ ਇਹੋ ਜਿਹੀ?
ਨਹੀਂ, ਟੁੱਟਣ ਤੋਂ ਬਚਾ ਲਿਆ ਸੀ, ਲੋਕਾਂ ਬਚਾਇਆ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਸੀ।
ਲੋਕ
ਲੋਕਾਂ ਨੇ ਆਪਣੇ ਟਰੈਕਟਰ ਟਰਾਲੀਆਂ ਲਾ ਕੇ, ਮਿੱਟੀ ਪਾ ਕੇ, ਜਿੱਥੇ ਕਿਤੇ ਕਮਜ਼ੋਰ ਸੀ ਉੱਥੇ ਉਹਨੂੰ ਤਗੜਾ ਕੀਤਾ।
ਠੀਕ ਹੈ, ਉਦੋਂ ਵੀ ਪ੍ਰਸ਼ਾਸਨ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ।
ਠੀਕ ਹੈ। ਖੈਰ, ਹੁਣ ਕੀ ਨਾਮ ਤੁਹਾਡਾ ਜੀ?
ਰਜਿੰਦਰ ਸਿੰਘ।
ਰਜਿੰਦਰ ਜੀ, ਹੁਣ ਜਿਵੇਂ ਉਹਨਾਂ ਨੇ ਪਹਿਲਾਂ ਦੱਸਿਆ ਕਿ ਅਜਿਹੇ ਹਾਲਾਤ ਜਿਹੜੇ ਹੈਗੇ ਆ ਤਕਰੀਬਨ ਸਾਲ ਦੋ ਸਾਲ ਜਾਂ ਅਲੱਗ-ਅਲੱਗ ਵਕਫੇ ਦੇ ਉੱਤੇ ਬਣਦੇ ਰਹੇ ਇੱਥੇ। ਹੁਣ ਕਿੰਨੇ ਦਿਨਾਂ ਤੋਂ ਪਾਣੀ ਇਸ ਜਗ੍ਹਾ ਦੇ ਉੱਤੇ ਆਇਆ ਹੋਇਆ, ਇਸ ਤੁਸੀਂ ਬੰਨ ਖੇਤਰ ਦੇ ਵਿੱਚ ਫਸਲਾਂ ਦੇ ਵਿੱਚ ਆਇਆ ਹੋਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਹੁਣ ਤੱਕ?
ਇਹ ਸਾਡੇ ਜੀ 9 ਤਰੀਕ ਦਾ ਆਇਆ, 9 ਅਗਸਤ ਦਾ, ਤੇ ਅੱਜ ਸਟਿਲ 19 ਤਰੀਕ ਹੋ ਗਈ ਆ, ਇੱਕ ਦਿਨ ਨਹੀਂ ਪਾਣੀ ਘਟਿਆ।
ਹੈਲੋ।
ਤੇ ਪਹਿਲਾਂ ਥੋੜਾ ਆਇਆ ਇੱਕ ਦੋ ਦਿਨ, ਉਸ ਤੋਂ ਬਾਅਦ ਲਗਾਤਾਰ ਪਾਣੀ ਦਾ ਫਲੋ ਵਧੀ ਜਾਂਦਾ ਹੈ ਤੇ ਇੱਕ ਦਿਨ 1 ਫੁੱਟ ਘਟਿਆ ਤੇ ਦੂਸਰੇ ਦਿਨ ਹੀ ਉਹ 1.5 ਫੁੱਟ ਵੱਧ ਗਿਆ। ਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਉਹ ਇਹ ਆ ਵੀ ਸਾਨੂੰ ਕੋਈ ਸੰਬੰਧਿਤ ਅਧਿਕਾਰੀ, ਚਾਹੇ ਕੋਈ ਡੈਮ ਤੋਂ, ਚਾਹੇ ਕੋਈ ਸਾਡੇ ਲਾਗੇ ਬਿਆਸ ਪੁਲ ਸਾਡੇ ਤੋਂ 2 ਕਿਲੋਮੀਟਰ ਆ, ਸਾਡਾ ਪਹਿਲਾ ਪਿੰਡ ਜੀਟੀ ਰੋਡ ਬਿਆਸ ਪੁਲ ਤੋਂ ਪਹਿਲਾ ਪਿੰਡ ਸਾਡਾ ਆ, ਤੇ ਕੋਈ ਉੱਥੇ ਇਨਫੋਰਮੇਸ਼ਨ ਨਹੀਂ, ਕੋਈ ਤੁਸੀਂ ਬੰਨ੍ਹ ਦੇ ਉੱਪਰ ਕੋਈ ਮਹਿਕਮੇ ਵਾਲਾ ਨਹੀਂ। ਅਸੀਂ ਡੈਮ ਤੱਕ ਅਪਰੋਚ ਕਰਦੇ ਹਾਂ ਵੀ ਸਾਨੂੰ ਪਤਾ ਤਾਂ ਲੱਗੇ ਵੀ ਪਿੱਛੋਂ ਕਿੰਨਾ ਪਾਣੀ ਆ ਰਿਹਾ, ਚਾਹੇ ਅੱਗੇ ਤੁਸੀਂ ਪਾਣੀ ਕਿੰਨਾ ਉਦੋਂ ਹਰੀਕੇ ਤੋਂ ਛੱਡ ਰਹੇ ਆ। ਅਸੀਂ ਆਪ ਉੱਥੇ ਜਾ ਕੇ ਵੀ ਦੇਖ ਚੁੱਕੇ ਹਾਂ, ਪਰ ਸਾਨੂੰ ਕੋਈ ਨਾ ਦੱਸਣ ਵਾਲਾ, ਨਾ ਕੋਈ ਪੁੱਛਣ ਵਾਲਾ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਇਰੀਗੇਸ਼ਨ ਵਿਭਾਗ ਵਾਲਾ, ਕੋਈ ਬੰਦਾ ਇੱਥੇ ਮੌਜੂਦ ਨਹੀਂ। ਕੋਈ ਬੰਦਾ ਸਾਨੂੰ ਆਣ ਕੇ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਦੇ ਰਿਹਾ ਵੀ ਆਉਣ ਵਾਲੇ ਸਮੇਂ 'ਚ ਕੀ ਹੋਣਾ, ਇੰਨਾ ਹੀ ਰਹਿਣਾ, ਇੰਨੇ ਵਧਣਾ, ਇੰਨੇ ਘਟਣਾ, ਚਾਹੇ ਡੈਮ ਦੀ ਕੀ ਸਥਿਤੀ ਆ। ਜੇ ਪਿੱਛੋਂ ਪਤਾ ਲੱਗ ਜਾ ਵੀ ਹੁਣ ਜਿੱਦਾਂ ਕਹੀ ਜਾਂਦੇ ਆ ਵੀ ਬਾਰਿਸ਼ਾਂ ਹੋ ਰਹੀਆਂ, ਸ਼ਾਇਦ ਪਾਣੀ ਹੋਰ ਜ਼ਿਆਦਾ ਛੱਡ ਦੇਣ, ਕੋਈ ਫਲੱਡ ਗੇਟ ਖੋਲ੍ਹ ਦੇਣ, ਉਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ। ਇਹ ਸਿਰਫ ਇਸ ਗੱਲ ਤੋਂ ਲੋਕ ਚਿੰਤਤ ਆ ਕਿਉਂਕਿ ਸੰਬੰਧਿਤ ਮਹਿਕਮਾ ਚਾਹੇ ਸਰਕਾਰਾਂ ਦੇ ਕੰਮ ਆ, ਉਹ ਇਹਨਾਂ ਦੇਣਾ ਲੈਣਾ ਤਾਂ ਕੀ ਆ, ਇਹ ਸਾਨੂੰ ਇਹਦੀ ਇਨਫੋਰਮੇਸ਼ਨ ਹੀ ਦੇਈ ਜਾਣ, ਉਹ ਵੀ ਨਹੀਂ ਕੋਈ ਮੁਹੱਈਆ ਕਰਾ ਰਿਹਾ।
ਕੋਈ ਐਕਚੁਅਲ ਜਿਹੜੀ ਹੈਗੀ ਜਿੱਦਾਂ ਟੀਵੀ ਮਾਧਿਅਮ ਹੈਗੇ ਆ ਜਾਂ ਅਖਬਾਰਾਂ ਹੈਗੀਆਂ,
ਟੀਵੀ ਰਾਹੀਂ, ਅਖਬਾਰਾਂ ਰਾਹੀਂ ਜਿੰਨਾ ਪਤਾ ਲੱਗਦਾ ਉਨਾ ਪਤਾ ਲੱਗਦਾ, ਲੇਕਿਨ
ਕੋਈ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਅਨਾਉਂਸਮੈਂਟ ਕਰਵਾਈਆਂ ਪਿੰਡਾਂ ਦੇ ਵਿੱਚ, ਸਤਰਕ ਰਹੋ ਕਿ ਅਲਰਟ ਰਹਿਣਾ ਚਾਹੀਦਾ ਵਾ, ਪਾਣੀ ਵੱਧ ਰਿਹਾ ਵਾ।
ਕਿਸੇ ਕਿਸੇ ਸਾਡੇ ਪਿੰਡ Dhaliwal ਬੇਟ ਚ ਆਣ ਕੇ ਕੋਈ ਡੀਸੀ ਵੱਲੋਂ, ਕੋਈ ਪ੍ਰਸ਼ਾਸਨ ਵੱਲੋਂ ਇੱਕ ਅਨਾਉਂਸਮੈਂਟ ਹੋਈ ਹੋਵੇ। ਸਾਡੇ ਪਿੰਡ ਦੇ ਆ ਸਾਬਕਾ ਸਰਪੰਚ ਇੱਥੇ ਆ, ਸਾਡਾ ਮੌਜੂਦਾ ਅੱਜ ਕਿਤੇ ਗਏ ਆ, ਉਹ ਆ ਲੰਬੜਦਾਰ ਆ, ਚਾਰ ਤਿੰਨ ਇੱਥੇ ਖੜੇ, ਕਿਸੇ ਮੈਂ ਵੀ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਆ, ਕਿਸੇ ਇੱਕ ਬੰਦੇ ਤੱਕ ਅਪਰੋਚ ਹੋਈ ਹੋਵੇ ਪੁਲਿਸ ਮਹਿਕਮੇ ਵੱਲੋਂ, ਕਿਤੇ ਡੀਸੀ ਵਿਭਾਗ ਵੱਲੋਂ, ਕਿਸੇ ਵੱਲੋਂ ਨਹੀਂ। ਸਰਕਾਰਾਂ ਦਾ 1% ਵੀ ਯੋਗਦਾਨ ਨਹੀਂ ਹੈ, ਸਿਰਫ ਖਾਲੀ ਖੋਖਲੇ ਦਾਅਵੇ ਆ।
ਦਾਅਵਾ ਹੀ ਹੈ ਸਿਰਫ ਇਹ।
ਤੇ ਕਿਸੇ ਨੂੰ ਕੋਈ 23 ਦੇ ਵਿੱਚ ਵੀ ਨੁਕਸਾਨ ਹੋਇਆ, ਕਿਸੇ ਨੂੰ ਇੱਕ ਪੰਜੀ ਨਹੀਂ ਮਿਲੀ ਮੁਆਵਜ਼ੇ ਦੀ। ਤੇ ਹੁਣ ਵੀ ਅਸੀਂ ਮੁਆਵਜ਼ਾ ਤਾਂ ਚਾਹੁੰਦੇ ਹੀ ਨਹੀਂ, ਸਾਡੀਆਂ ਫਸਲਾਂ ਬਚ ਜਾਣ, ਅਸੀਂ ਕੀ ਲੈਣਾ, ਸਰਕਾਰਾਂ ਦੇ ਪੱਲੇ ਹੀ ਕੱਖ ਨਹੀਂ, ਇਹਨਾਂ ਸਾਨੂੰ ਮੁਆਵਜ਼ੇ ਕੀ ਦੇਣੇ ਆ। ਤੇ ਪਰ ਫੇਰ ਵੀ ਉਹ ਭਾਵੇਂ ਧਰਵਾਸ ਲਈ ਆ, ਕੋਈ ਆਣ ਕੇ ਤੇ ਇੱਥੇ ਜਾਵੇ, ਕੋਈ ਸਰਕਾਰ ਦਾ ਬੰਦਾ ਨਹੀਂ, ਕੋਈ ਮੰਤਰੀ ਨਹੀਂ, ਕੋਈ ਸੰਤਰੀ ਨਹੀਂ, ਕੋਈ ਡੀਸੀ ਨਹੀਂ, ਕੋਈ ਲੈਣਾ ਨਹੀਂ, ਕੁਛ ਨਹੀਂ,
ਕੋਈ ਪ੍ਰਸ਼ਾਸਨਿਕ ਅਧਿਕਾਰੀ, ਮਤਲਬ ਕਹਿ ਦਈਏ ਕਿ ਪ੍ਰਸ਼ਾਸਨ ਪ੍ਰਤੀ ਰੋਸ ਹੈਗਾ ਤੁਹਾਡੇ ਅੰਦਰ?
ਬਿਲਕੁਲ ਕੋਈ ਹੈ ਹੀ ਨਹੀਂ। ਜੇ ਕੋਈ ਹਨੇਰੇ ਸਨੇਰੇ ਲੰਘ ਜਾਏ ਤਾਂ ਲੰਘ ਜਾਏ। ਹੁਣ ਜੋ ਕਿ ਪਿੰਡ ਦਾ, ਹੁਣ ਉਹਨਾਂ ਨੂੰ ਪਤਾ ਇਸ ਬੰਨ ਤੋਂ 2 ਕਿਲੋਮੀਟਰ ਅੱਗੇ ਦਰਿਆ ਆ ਤਾਂ 1.5 ਕਿਲੋਮੀਟਰ ਹੀ ਸਾਡੇ ਪਿੰਡ ਆ। ਤੇ ਸਾਡਾ ਕੱਲਾ ਧਾਲੀਵਾਲ ਪਿੰਡ ਨਹੀਂ ਗਾ, ਇੱਥੋਂ ਲੈ ਕੇ ਹਰੀਕੇ ਤੱਕ 25 ਤੋਂ 40 ਪਿੰਡ ਆ। ਕਿਸੇ ਇੱਕ ਪਿੰਡ 'ਚ ਵੀ ਆਣ ਕੇ ਉਹਨਾਂ ਨੇ ਅੱਗੇ ਗਏ ਹੁਣ ਤਾਂ ਕਹਿ ਨਹੀਂ ਸਕਦੇ, ਸਾਡੇ ਆ 10-15 ਪਿੰਡਾਂ 'ਚ ਤਾਂ ਕੋਈ ਨਹੀਂ ਆਇਆ।
ਕਹਿ ਰਹੇ ਪਾਣੀ ਜਿੱਦਾਂ ਹੁਣ ਖਲੋਤਾ ਹੋਇਆ, ਤਸਵੀਰਾਂ ਬਿਲਕੁਲ ਦਿਖਾਵਾਂਗੇ ਕਿ ਇਹ ਚੜ ਰਿਹਾ ਹੌਲੀ ਹੌਲੀ। ਕੋਈ ਰੋਜ਼ਾਨਾ ਤੁਸੀਂ ਦੇਖਦੇ ਰਹਿੰਦੇ ਹੋ, ਤੁਹਾਨੂੰ ਵਧੇਰੇ ਪਤਾ ਇਸ ਬਾਰੇ, ਜਾਣਕਾਰੀ ਦਵਾਂਗੇ।
ਇਹ ਤਕਰੀਬਨ ਜਿੱਥੇ ਹੁਣ ਸਟਿਲ ਖੜਾ ਆ, ਇਹ ਆ 4-5 ਦਿਨ ਤੋਂ ਤੇ ਇੱਥੇ ਹੀ ਆ। ਪਹਿਲਾਂ 1.5 ਫੁੱਟ ਵਧਿਆ ਸੀਗਾ ਤੇ ਹੁਣ ਇਹ ਘਟ ਵੀ ਨਹੀਂ ਰਿਹਾ ਤੇ ਵੱਧ ਵੀ ਨਹੀਂ ਰਿਹਾ, ਕਿਉਂਕਿ ਅੱਗੇ ਐਡਵਾਂਸ ਬੰਨ੍ਹ ਆ ਜਿਹੜਾ ਗੋਇੰਦਵਾਲ ਸਾਹਿਬ ਦੇ ਲਾਗੇ ਆ, ਕਿਸ਼ਨ ਸਿੰਘ ਵਾਲੇ ਤੋਂ ਲੈ ਕੇ 10 ਤੋਂ 15 ਕਿਲੋਮੀਟਰ, ਉਹ ਬੰਨ੍ਹ ਦਾ ਕਰਕੇ ਵੀ ਸਾਡੇ ਪਿੱਛੇ ਮਾਰ ਪੈਂਦੀ ਆ। ਉਹਦਾ ਕਰਕੇ ਸਾਡੇ ਪਾਣੀ ਦਾ ਜਿਹੜਾ ਆ ਉਹ ਰੁਕਾਵਟ ਪੈ ਜਾਂਦੀ ਆ ਤੇ ਨਿਕਲਦਾ ਨਹੀਂ। ਹੁਣ ਸਾਰੇ ਨੀਵੇਂ ਏਕੜ ਆ, ਖੇਤ ਆ ਜਿਹੜੇ, ਉਹਨਾਂ 'ਚ ਤਾਂ ਬਿਲਕੁਲ ਨਹੀਂ ਨਿਕਲਣਾ ਮਹੀਨਾ ਮਹੀਨਾ। ਸਾਨੂੰ ਤਾਂ ਹੁਣ ਇਹ ਚੀਜ਼ ਦੀ ਆ ਵੀ ਅਗਲੀ ਫਸਲ ਵੀ ਨਹੀਂ ਬੀਜ ਹੋਣੀ।
ਅੱਛਾ, ਲਾਸਟ ਸਵਾਲ ਹੈਗਾ, ਸੇਮ ਕਿੰਨਾ ਕੁ ਚਿਰ ਜਦੋਂ, ਕਿਉਂਕਿ ਪਾਣੀ ਇਦਾਂ ਖੜਾ ਰਹਿੰਦਾ ਹੈਗਾ, ਕਿੰਨਾ ਕੁ ਚਿਰ ਸੇਮ ਜਿਹੜੀ ਹੈਗੀ ਹੈ ਇਹਨਾਂ ਖੇਤਾਂ ਦੇ ਵਿੱਚ ਰਹੂਗੀ? ਕਦੋਂ ਅਗਲੀ ਫਸਲ ਦੀ ਤਿਆਰੀ ਜਿਹੜੀ ਹੈ? ਕਿਉਂਕਿ ਪ੍ਰਸ਼ਾਸਨ ਨੂੰ ਤੁਸੀਂ ਸਿੱਧਾ ਦੋ ਟੁੱਕ ਕਹਿ ਦਿੱਤਾ ਕਿ ਮੁਆਵਜ਼ਾ ਭਾਵੇਂ ਨਾ ਦਿਓ, ਹਾਲ ਹੀ ਜਾਣ ਲਓ ਬਹੁਤ ਆ, ਪਰ ਜੇ ਆਪਣੀ ਤਿਆਰੀ ਕਰੋਗੇ, ਆਪਣੇ ਤੌਰ ਦੇ ਉੱਤੇ ਫਸਲ ਦੁਬਾਰਾ ਲਗਾਓਗੇ, ਕਦੋਂ ਤੱਕ ਜਿਹੜਾ ਹੈਗਾ ਤੁਹਾਨੂੰ ਲੱਗਦਾ ਕਿ ਜਿਹੜੀਆਂ ਇਹ ਜ਼ਮੀਨਾਂ ਹੈਗੀਆਂ ਨਾਰਮਲ ਹੋਏਗੀਆਂ?
ਹਾਂਜੀ। ਇਹ ਨੀਵੇਂ ਖੇਤਰਾਂ 'ਚ ਤੇ ਐਟਲੀਸਟ 2 ਮਹੀਨੇ ਨੀਗਾ ਪਾਣੀ ਦਾ ਉਹ ਉਤਰਨ ਤੋਂ ਬਾਅਦ ਵੀ 2 ਮਹੀਨੇ ਕੋਈ ਅਗਲੀ ਫਸਲ ਨਹੀਂ ਬੀਜ ਹੋਣੀ।
ਉਤਰਨ ਤੋਂ ਬਾਅਦ।
ਤੇ ਜਿਹੜੇ ਉੱਪਰ ਥੋੜੇ ਬਹੁਤੇ ਉੱਚੇ ਜਗ੍ਹਾ ਆ, ਉਹ 50% 40-50, ਉਹਨਾਂ ਦੇ ਵਿੱਚ ਦੂਜੀ ਫਸਲ ਬੀਜੀ ਜਾ ਸਕਦੀ, ਉਹ ਵੀ ਜੇ ਹੁਣ ਪਾਣੀ ਉਤਰ ਜਾਵੇ ਤਾਂ। ਹਾਂਜੀ।
ਖੈਰ, ਕਿਸਾਨਾਂ ਦੇ ਵੱਲੋਂ ਜਿਹੜਾ ਹੈਗਾ ਜ਼ਰੂਰ ਰੋਸ ਪ੍ਰਗਟਾਇਆ ਜਾ ਰਿਹਾ ਪ੍ਰਸ਼ਾਸਨ ਪ੍ਰਤੀ। ਪ੍ਰਸ਼ਾਸਨ ਵੱਲੋਂ ਹੁਣ ਤੱਕ ਇਸ ਜਗ੍ਹਾ ਦੇ ਉੱਤੇ ਪਹੁੰਚ ਨਹੀਂ ਕੀਤੀ ਗਈ, ਨਾ ਕਿਸਾਨਾਂ ਦੇ ਨਾਲ ਰਾਬਤਾ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਉਹ ਕਾਫੀ ਖਫਾ ਵੀ ਨਜ਼ਰ ਆ ਰਹੇ ਹੈਗੇ ਆ। ਔਰ ਲੰਬੇ ਸਮੇਂ ਤੋਂ ਇਹਨਾਂ ਖੇਤਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਾਣੀ ਦੀ ਮਾਰ ਜਿਹੜੀ ਹੈਗੀ ਹੈ ਇਸ ਖੇਤਰ ਦੇ ਵਿੱਚ ਹੁੰਦੀ ਰਹੀ ਹੈ ਔਰ ਲਗਾਤਾਰ ਹਾਲਾਤ ਜਿਹੜੇ ਨੇ ਉਹ 10 ਦਿਨਾਂ ਤੋਂ ਅਜਿਹੇ ਹੀ ਬਣੇ ਹੋਏ ਨੇ ਔਰ ਅਜਿਹੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਲਗਾਤਾਰ ਅਸੀਂ ਵੱਖ-ਵੱਖ ਇਲਾਕਿਆਂ ਤੋਂ ਸ਼ੇਅਰ ਜਿਹੜੀਆਂ ਹੈਗੀਆਂ ਆਪਣੇ ਦਰਸ਼ਕਾਂ ਤੱਕ ਕਰ ਰਹੇ ਹਾਂ। DainikSavera ਟੀਵੀ ਦੇ ਲਈ ਕੈਮਰਾਮੈਨ ਬਲਰਾਜ ਸਿੰਘ ਦੇ ਨਾਲ ਗੁਰਦਰਸ਼ਨ ਸਿੰਘ ਪ੍ਰਿੰਸ, Dhaliwal Bet, ਕਪੂਰਥਲਾ।